ਇਹ ਕੁੜੀ ਨੂੰ ਚੁੱਕ ਕੇ ਨਾ ਤੇ ਚੱਲ ਜਾ ਪੇਕੇ ਉੱਥੇ। ਜਿਹੜਾ ਤੁਸੀਂ ਕਲੇਸ਼ ਪਾਇਆ ਇਹਨਾਂ ਤੁਹਾਡੇ ਕਲੇਸ਼ ਦੇ ਸਾਰੇ ਸਾਰਾ ਕੁਝ ਕੀਤਾ ਵਾ ਇੱਥੇ। ਜੇ ਉਹ ਕਰਮਾਂ ਵਾਲੀ ਆ ਜਾਂਦੀ ਤੇ ਉਹਨੂੰ ਉਹਨੂੰ ਤੇ ਤੁਸੀਂ ਜਾਣਿਆ ਹੀ ਨਹੀਂ ਨਾ ਕਿਤੇ ਵੀ ਮੈਂ ਵੀ ਜੇ ਕਦੇ ਜਾਣੀ ਉਹਨੂੰ ਐ।
ਮੰਮੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਇਹ ਨੀਂਦ ਨੂੰ ਮੁਰਾਦਾਂ ਮਿਲਣ ਡਈਆਂ ਨੇ ਤੁਹਾਨੂੰ।
ਮੰਮੀ ਬਥੇਰਾ ਕੁਛ ਕਰਦੇ ਰਹੇ।
ਨਹੀਂ ਗਿਆ ਕਿੱਥੇ ਆ?
ਨਹੀਂ ਉਹਨੇ ਕਿੱਥੇ ਜਾਣਾ ਵਾ, ਉਹ ਤੇ ਡੱਬੇ ਲੈਣ ਗਿਆ ਵਾ।
ਡੱਬੇ?
ਉਹ ਛੋਕਰੀ ਦੇ ਡ- ਮੈਂ ਡੱਬੇ ਵੰਡਣੇ ਹੀ ਆਂਦਾ।
ਹਾਏ ਹਾਏ, ਇਹਦੇ ਦਿਮਾਗ ਨੂੰ ਕੀ ਹੋ ਗਿਆ ਵਾ ਭਲਾ? ਕੁੜੀ ਦੇ ਡੱਬੇ ਵੰਡਣੇ ਇਹਨੇ?
ਉਹ ਆਂਦੀ।
ਮੇਰਾ ਇਰਾਦਾ ਵਾ ਪਹਿਲਾਂ ਨਾ ਤੜਕਾ ਲਾ ਕੇ ਨਾ ਫੇਰ ਹੋਰ ਕੋਈ ਕੰਮ ਕਰਦੀ। ਜੇ ਟਾਈਮ ਨਾਲ ਰੋਟੀ ਨਾ ਨਾ ਬਣੀ ਫੇਰ ਇਹਨੇ ਰੌਲੀ ਪਾਉਣੀ ਵੀ ਟਾਈਮ ਨਾਲ ਰੋਟੀ ਨਹੀਂ ਬਣਾਈ। ਇੱਕ ਗੱਲ ਵਾ ਵੀ ਲੋਹੜੀ ਉੱਤੋਂ ਆ ਗਈ ਤੇ ਉੱਧਰੋਂ ਕੋਈ ਆਇਆ ਹੀ ਨਹੀਂ। ਚੱਲ ਜੇ ਉਹਨਾਂ ਦੋਵਾਂ ਨੇ ਨਹੀਂ ਆਉਣਾ ਤੇ ਮੰਮੀ ਆ ਜਾਂਦੀ, ਮੰਮੀ ਆ ਕੇ ਦੇ ਜਾਂਦੀ। ਇਹਨਾਂ ਨੂੰ ਜਿੰਨਾ ਚਿਰ ਨਾ ਆਪ ਫੋਨ ਕਰਕੇ ਨਾ ਨਾ ਮੈਂ ਕਵਾਂ, ਉਹਨਾਂ ਚਿਰ ਇਹਨਾਂ ਨੇ ਕੋਈ ਕੰਮ ਨਹੀਂ ਕਰਨਾ ਹੁੰਦਾ। ਪਤਾ ਨਹੀਂ ਕੀ ਕਰਦੇ ਰਹਿੰਦੇ ਆ। ਮੰਮੀ ਦਾ ਵੀ ਨਾ ਇੰਨਾ ਦਿਮਾਗ ਕੰਮ ਕਰਦਾ ਹੀ ਨਹੀਂ ਹੈ। ਚੰਗਾ ਭਲਾ ਪਤਾ ਵਾ ਵੀ ਉਹਨਾਂ ਨੇ ਤੇ ਕਿਸੇ ਪਾਸੇ ਲੱਗਣਾ ਨਹੀਂ ਹੁੰਦਾ, ਤੇ ਚੱਲ ਮੈਂ ਹੀ ਕੁੜੀ ਨੂੰ ਦੇ ਆਵਾਂ ਲੋਹੜੀ। ਆਪ ਹੀ ਚੇਤਾ ਕਰਾਉਣਾ ਪੈਣਾ ਵਾ ਫੋਨ ਕਰਕੇ ਤੇ ਫੇਰ ਹੀ ਆਉਣਾ ਵਾ। ਇਹਨੂੰ ਤੇ ਪਹਿਲਾਂ ਲੰਗਰ ਖਵਾਉਣਾ ਨਾ ਖਵਾ ਲਿਆ ਨਾ ਫੇਰ ਇਹਨੇ ਤੜਫਣਾ ਵਾ। ਲੈ ਮੰਮੀ ਦਾ ਫੋਨ ਆ ਹੀ ਗਿਆ ਜੀ, ਹੁਣ ਚੇਤਾ ਆ ਗਿਆ ਹੋਣਾ ਵਾ। ਹੈਲੋ,
ਹੈਲੋ ਦਲਜਿੰਦਰ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਠੀਕ ਠਾਕ?
ਠੀਕ ਆ, ਸ਼ਹਿਰ ਬੈਠੀ ਆ।
ਸ਼ਹਿਰ? ਸ਼ਹਿਰ ਕੀ ਕਰਨ ਡਏ ਜੇ?
ਆਹੋ, ਟੋਕਰੀ ਜੰਮ ਕੇ ਬੈਠੀ ਆ ਰਾਤ ਦੀ।
ਹਾਏ ਹਾਏ, ਮੈਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਇਹਨੇ ਇਹੋ ਕੁਛ ਹੀ ਕਰਨਾ ਵਾ, ਕਿਤੇ ਕੋਈ ਚੰਗੀ ਖਬਰ ਨਾ ਦੇ ਦੇ।
ਹਾਂ, ਜਿਹੜੇ ਕੰਮ ਜਿਹੜੇ ਕੰਮਾਂ ਦਾ ਡਰਦੇ ਸੀ, ਉਹ ਕੰਮ ਹੀ ਹੋ ਗਿਆ ਸਾਡੇ ਨਾਲ।
ਉਹੋ ਹੀ ਕਿ ਇੱਕੋ ਜ਼ਬਾਨ ਤੇ ਕੱਢੀ ਜਾਂਦੀ ਸੀ, ਕੋਈ ਗੱਲ ਨਹੀਂ ਕੁੜੀ ਹੋ ਜੂਗੀ ਤੇ ਫਿਰ ਕੀ ਆ, ਉਹ ਨੀਤਾਂ ਨੂੰ ਮੁਰਾਦਾਂ ਵਾ ਫਿਰ।
ਆਹ ਤਾਂ ਚਾਅ ਕੁੜੀ ਦਾ ਹੀ, ਕੁੜੀ ਆ ਗਈ ਆ ਹੁਣ।
ਦੋਵੇਂ ਜਾਣੇ ਇੱਕੋ ਗੱਲ ਹੀ ਤੇ ਕਰੀ ਜਾਂਦੇ ਸੀ। ਤੇ ਤੂੰ ਸ਼ਹਿਰ ਕਿਉਂ ਬੈਠੀ ਆ? ਤੂੰ ਚੁੱਪ ਕਰਕੇ ਘਰ ਨੂੰ ਆ ਜਾ।
ਤੇ ਫਿਰ ਹੁਣ ਛੱਡ ਕੇ ਕਿਸ ਤਰ੍ਹਾਂ ਆਵਾਂ ਉਹਨਾਂ ਨੂੰ ਹੁਣ?
ਤੇ ਕਿਸ ਤਰ੍ਹਾਂ ਛੱਡ ਕੇ ਆਉਣਾ ਵਾ? ਸਾਡੇ ਆ ਕੇ ਸੱਦ ਲੈ ਹੁਣ ਇਹਨੂੰ, ਕਹਿ ਮੈਂ ਮਗਰੋਂ ਕਿਸੇ ਨੂੰ, ਜਾਂ ਉਹਨਾਂ ਨੂੰ ਸੱਦੇ ਜੋਬਨ ਨੂੰ ਤੇ ਜੋਤ ਨੂੰ।
ਆਹੋ, ਇਹ ਤਾਂ ਮੇਰਾ ਇਰਾਦਾ ਵੀ ਚੱਲ ਆ ਜਾਂਦੀ ਆ ਤੇ ਆਪੇ ਕੋਈ ਨਾ ਕੋਈ ਚੱਲ ਜੂਗਾ ਮਗਰ ਆਪੇ ਇਹਦੇ।
ਆਪੇ ਆਉਂਦੇ ਰਹਿਣਗੇ ਕਿ ਉਦਾਂ ਉਹ ਆ ਸਕਦੇ ਆ ਤੇ ਕੀ ਗੱਲ ਹੋਣੀ ਇਹਦੇ ਮਗਰ ਕੋਈ ਆ ਸਕਦਾ? ਤੂੰ ਚੁੱਪ ਕਰਕੇ ਤੇ ਘਰ ਨੂੰ ਆ ਜਾ, ਰਹਿਣ ਦੇ ਇੱਥੇ।
ਮੇਰਾ ਕਿਹੜਾ ਖਲੋਣ ਨੂੰ ਜੀ ਕਰਨ ਡਿਆ ਵਾ ਇੱਥੇ, ਮੈਂ ਤਾਂ ਬੱਝੀ ਰੁੱਝੀ ਬੈਠੀ ਆ।
ਬੱਜੀ ਰੁੱਝੀ ਤੂੰ ਕਿਉਂ ਬੈਠੀ, ਤੈਨੂੰ ਕੀ ਲੋੜ ਵਾ ਇੱਥੇ ਬਹਿਣ ਦੀ?
ਨਾ ਉਹ ਜਦੋਂ ਤਾਂ ਮੈਂ ਕੁੜੀ ਵੱਲੋਂ ਸੁਣ ਲਿਆ ਤੇ ਮੈਂ ਤਾਂ ਸੜ ਕੇ ਸੁਆਹ ਹੋ ਗਈ ਉਦੋਂ ਉਦੋਂ ਦੀ।
ਤੇ ਸੜ ਕੇ ਸਵਾਹ ਹੋਣਾ ਹੀ ਆ। ਮੈਨੂੰ ਵੀ ਬੜੀ ਆਸ ਸੀ ਵੀ ਚੱਲ ਕੋਈ ਚੰਗੀ ਖਬਰ ਮਿਲੂਗੀ, ਪਰ ਮੈਨੂੰ ਥੋੜੀ ਪਤਾ ਸੀ ਵੀ ਇਹਨਾਂ ਨੇ ਉਹੀ ਕੰਮ ਕਰਨਾ ਵਾ। ਤੇ ਤੂੰ ਚੁੱਪ ਕਰਕੇ ਨਾ ਤੇ ਇੱਥੋਂ ਆ ਜਾ ਤੇ ਇਹਨੂੰ ਕਹਿ ਵੀ ਸੱਦ ਲਾ ਜਿਹਨੂੰ ਸੱਦਣਾ ਵਾ, ਆਪਣੇ ਪਿਛਲਿਆਂ ਨੂੰ ਸੱਦ ਲੈ ਹੁਣ।
ਆਹ ਫਿਰ ਆ ਨਹੀਂ ਇਹਨੂੰ ਆਪੇ ਸੱਦ ਲੈਂਦੀ ਆ ਕਿ ਮੈਂ ਕਰਾਂ ਇੱਥੇ ਬਹਿ ਕੇ, ਮੇਰੇ ਕੋਲ ਬੈਠਾ ਜਾਣ ਡਿਆ।
ਆਹ ਤੂੰ ਕਹਿ ਮੇਰੇ ਕੋਲ ਨਹੀਂ ਬੈਠਾ ਜਾਂਦਾ ਇੱਥੇ ਤੇ ਮੈਂ ਚੱਲੀ ਆ ਘਰ ਨੂੰ।
ਆਹ ਤੇ ਇਹਨਾਂ ਨੂੰ ਆਖ ਦਿੰਨੀ ਆ ਕਿ ਵੀ ਚੱਲ ਜਾ ਜਾ- ਲੈ ਆਓ ਜਿਹਨੂੰ ਲਿਆਉਣਾ ਵਾ।
ਆਹ, ਮੈਂ ਇੱਥੇ ਲੋਹੜੀ ਡੀਕਣ ਡਈ ਆ ਵੀ ਚੱਲ ਮੰਮੀ ਨੂੰ ਕਹਿਨੀ ਆ ਵੀ ਲੋਹੜੀ ਲੈ ਕੇ ਆਇਓ, ਤੇ ਤੂੰ ਤੇ ਹੁਣ ਮੇਰਾ ਵੀ ਮਨ ਸਾੜ ਕੇ ਰੱਖ ਦਿੱਤਾ ਵਾ ਦੱਸ ਕੇ ਤੇ।
ਆਹ ਲੋਹੜੀ ਲੱਲਾ ਇਹਨਾਂ ਕੋਲ।
ਚੱਲ ਠੀਕ ਆ, ਚੰਗਾ।
ਚੰਗਾ।
ਬਸ ਇਹੋ ਕੋਈ ਸੁਣਨਾ ਬਾਕੀ ਰਹਿ ਗਿਆ ਸੀਗਾ। ਮੈਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਇਹਨਾਂ ਦਾ ਨਾ ਇਹੀ ਪਾਸੇ ਧਿਆਨ ਵਾ ਤੇ ਇਹੋ ਕੁਛ ਹੀ ਹੋਣਾ ਵਾ। ਉਹੋ ਕੰਮ ਹੀ ਹੋ ਗਿਆ ਵਾ ਵੀ ਤੂੰ ਹੁਣ ਉੱਥੇ ਉਹਨੂੰ ਜੁਬਾਲਿਆ ਵਾ ਤੇ ਤੂੰ ਸੱਦ ਹੁਣ ਆਪਣੇ ਪੇਕਿਆਂ ਤੋਂ, ਨਾਲੇ ਤੈਨੂੰ ਪਤਾ ਲੱਗੇ ਉਦਾਂ ਤੇ ਬੜੀ ਜ਼ੁਬਾਨ ਚਲਾਉਣੀ। ਹੁਣ ਤੇ ਨਾ ਉਹ ਬਣਾਉਣ ਨੂੰ ਵੀ ਨਹੀਂ ਜੀ ਕਰਨਾ ਜਿੱਦਾਂ ਦੀ ਮੰਮੀ ਨੇ ਖਬਰ ਦੇਤੀ। ਮੇਰਾ ਤੇ ਸਿਰ ਹੀ ਪਾਟਣ ਡਿਆ ਪਿਆ ਵਾ ਸੁਣ ਕੇ।
ਨਹੀਂ ਹੁਣ ਕੀ ਹੋ ਗਿਆ ਵਾ ਸਿਰ ਨੂੰ? ਤੜਕਾ ਲਾ ਲਾ, ਫੜ ਲਾ ਹੁਣ ਸਿਰ ਫੜ ਲਿਆ ਤੂੰ।
ਲਾ ਲੈਨੀ ਆ ਮੰਮੀ ਤੜਕਾ।
ਕਿਉਂ, ਕੀ ਹੋਇਆ ਵਾ?
ਹੋਣਾ ਕੀ ਆ, ਫੋਨ ਆਇਆ ਸੀ ਪਿੰਡੋਂ, ਕੁੜੀ ਹੋਈ ਉਹ ਲਵਲੀ ਦੇ।
ਹਾਂ, ਤੇ ਲੈ ਦੱਸ ਫਿਰ ਕੀ ਹੋ ਗਿਆ ਕੁੜੀ ਹੋਈ ਏ ਤੇ? ਪਹਿਲਾ ਫਲ ਵਾ ਉਹਨਾਂ ਦਾ।
ਹਾਏ ਹਾਏ, ਤੁਸੀਂ ਆਖਣ ਡੇ ਫਿਰ ਕੀ ਹੋ ਗਿਆ ਕੁੜੀ ਹੋਈ ਆ ਤੇ ਦੱਸ।
ਤੇ ਤੂੰ ਨਹੀਂ ਹੈ ਕੁੜੀ ਉਹਨਾਂ ਦੀ?
ਤੇ ਮੈਂ ਕੁੜੀ ਸੀ ਤੇ ਜ਼ਰੂਰੀ ਤੇ ਨਹੀਂ ਵੀ ਹੁਣ ਗਾੜੀ ਕੁੜੀਆਂ ਹੀ ਆਈ ਜਾਣੀਆਂ ਵਾ ਬਸ।
ਲੈ ਦੱਸ ਉਹਨਾਂ ਦੇ ਵੱਸ ਦੀ ਗੱਲ ਹੀ?
ਮੰਮੀ ਤੁਸੀਂ ਤੇ ਨਾ ਬਸ ਉਹਨਾਂ ਵੱਲ ਦੀ ਗੱਲ ਕਰਨੀ ਹੁੰਦੀ ਹੈ।
ਲੈ ਦੱਸ ਉਹਨਾਂ ਵੱਲ ਦੀ ਕਾਹਦੀ ਗੱਲ ਕਰਨ ਡਈ ਆ? ਪਹਿਲਾ ਜੀਵ ਆ ਉਹਨਾਂ ਦਾ, ਤੈਨੂੰ ਖੁਸ਼ ਹੋਣਾ ਚਾਹੀਦਾ ਵਾ ਵੀ ਮੈਂ ਜਾਵਾਂ ਸਗੋਂ।
ਖੁਸ਼ ਮੈਂ ਕੀ ਹੋਵਾਂ, ਮੇਰਾ ਤੇ ਸੁਣ ਕੇ ਨਾ ਸਿਰ ਹੀ ਪਾਟਣ ਡੈ ਪਿਆ ਵਾ, ਮੇਰਾ ਤੇ ਕੋਈ ਕਰਨ ਨੂੰ ਵੀ ਜੀ ਨਹੀਂ ਕਰਨ ਡਿਆ ਹੁਣ।
ਤੇਰਾ ਤੇ ਜਾਣ ਕੇ ਸਿਰ ਪਾਟਣ ਡਿਆ ਵਾ, ਉਹਨਾਂ ਦੇ ਕੁੜੀ ਹੋਈ ਆ, ਉਹਨਾਂ ਨੇ ਕੱਲ ਨੂੰ ਵਿਆਹੁਣੀ ਆ, ਤੇਰਾ ਕਿਉਂ ਸਿਰ ਪਾਟਣ ਡਿਆ ਪਿਆ ਏਦਾਂ ਹੀ ਸੋਚ ਕੇ?
ਵਿਆਹੁਣੀ ਆ ਉਹਨਾਂ ਨੇ, ਵਿਆਹੁਣ ਡਏ ਆ ਉਹ।
ਹੁਣ ਤੰਗ ਨਾ ਕਰੀ ਉਹਨੂੰ ਜਾ ਕੇ ਵੀ ਕੁੜੀ ਹੋਈ ਆ, ਅਕਲ ਤੋਂ ਕੰਮ ਲੈ ਥੋੜਾ ਬਹੁਤਾ।
ਉਹ ਮੈਂ ਨਹੀਂ ਜਾਣਾ ਮੰਮੀ, ਮੈਂ ਜਾਣਾ ਹੀ ਨਹੀਂ ਆ ਤੇ ਤੰਗ ਉਹਨਾਂ ਨੂੰ ਮੈਂ ਕੀ ਕਰਨਾ ਵਾ।
ਆਹੋ ਆਹੋ ਕੰਮ ਹੀ ਕਰੀ ਸਾਰੀ ਉਮਰ, ਕੋਈ ਸਵਾਦ ਦਾ ਕੰਮ ਨਾ ਕਰ ਲਈ, ਚੰਗਾ?
ਲੈ ਤੇ ਮੈਂ ਜਾਣਾ ਕੀ ਕਰਨ ਵਾ, ਜੇ ਮੈਂ ਜਾਨੀ ਆ ਤੁਸੀਂ ਤਾਂ ਵੀ ਤੜਫਦੇ ਹੀ ਹੋ, ਜੇ ਮੈਂ ਨਹੀਂ ਜਾਨੀ ਤੇ ਤੁਸੀਂ ਤਾਂ ਵੀ ਤੜਫਦੇ ਹੀ ਹੋ।
ਨਹੀਂ ਜਿੱਥੇ ਜਾਣ ਵਾਲਾ ਟਾਈਮ ਹੋਵੇ ਨਾ ਉੱਥੇ ਜਾਣਾ ਪੈਂਦਾ ਵਾ, ਤੇ ਤੂੰ ਕਿਉਂ ਨਹੀਂ ਜਾਣਾ? ਜਾ ਕੇ ਵੇਖ ਕੇ ਆ।
ਨਹੀਂ ਮੈਂ ਨਹੀਂ ਜਾਣਾ, ਕੋਈ ਨਹੀਂ ਤੁਸੀਂ ਵੇਖ ਆਇਓ, ਮੈਂ ਨਹੀਂ ਜਾਣਾ ਐਰਕਾ ਵੇਖਣ। ਮੁੰਡਾ ਹੁੰਦਾ ਤੇ ਮੈਂ ਚੱਲ ਵੀ ਜਾਂਦੀ, ਤੇ ਮੈਂ ਤੇ ਹੁਣ ਕਦੀ ਵੀ ਨਹੀਂ ਜਾਂਦੀ ਵੇਖਣ।
ਮੈਂ ਤਾਂ ਫਿਰ ਜਾਊਂਗੀ। ਤੇ ਕੋਈ ਨਹੀਂ ਮੈਂ ਚੱਲ ਜੂੰਗੀ, ਮੈਨੂੰ ਡਰ ਵੀ ਨਹੀਂ ਏਡਾ ਕੋਈ।
ਆਹ ਜਾਓ ਤੁਸੀਂ ਵੇਖ ਆਓ ਜਾ ਕੇ, ਮੈਂ ਤਾਂ ਜਾਣਾ ਨਹੀਂ।
ਸਿਰ ਸੁੱਟ ਕੇ ਬਹਿ ਗਈ, ਮੈਂ ਪਤਾ ਨਹੀਂ ਕੀ ਗੋਲੀ ਵੱਜ ਗਈ ਇਹਨੂੰ।
ਗੋਲੀ ਤੇ ਮੈਨੂੰ ਵੱਜਣੀ ਆ, ਖਬਰ ਬੜੀ ਚੱਜ ਦੀ ਦਿੱਤੀ ਹੈ ਨਾ ਜਿਹੜੀ ਗੋਲੀ।
ਜਾ ਨਾ ਜਾ ਕੇ ਸਬਜ਼ੀ ਨੂੰ ਤੜਕਾ ਲਾ।
ਉਹ ਲੱਗੀ ਆ ਲਾਉਣ, ਤੁਹਾਨੂੰ ਤੇ ਬਸ ਨਾ ਖਾਣ ਦੀ ਪਈ ਰਹਿੰਦੀ ਆ ਵੀ ਰੋਟੀ ਨਾ ਲੇਟ ਹੋ ਜੇ ਕਿਤੇ, ਕਿਸੇ ਦੇ ਦੁੱਖ ਸੁੱਖ ਦਾ ਤੁਹਾਨੂੰ ਮਾਸਾ ਨਹੀਂ ਹੈਗਾ ਕਿਤੇ।
ਆਹੋ ਤੈਨੂੰ ਤਾਂ ਦੁੱਖ ਚੜਿਆ ਹੀ ਰਹਿੰਦਾ ਵਾ, ਇੰਨਾ ਸ਼ੁਕਰ ਨਹੀਂ ਕਰਦੀ ਵੀ ਉਹਨਾਂ ਦਾ ਨਾ ਅੱਗਾ ਤੁਰਿਆ ਵਾ। ਬੂਥਾ ਬਣਾ ਲਿਆ ਏਡਾ ਸੂਰਜ ਜਿੱਡਾ, ਇੱਥੇ ਇਹਨੇ ਬਣਾਇਆ ਵਾ, ਉੱਥੇ ਮਾਂ ਨੇ ਬਣਾਇਆ ਹੋਣਾ ਵਾ। ਕੀ ਪਤਾ ਕੀ ਲੋਕੀ ਤਾਂ ਧੀਆਂ ਨੂੰ ਤਰਸਣ ਡਏ ਆ। ਸ਼ੁਕਰ ਕਰੋ ਵੀ ਧੀ ਆਈ ਆ, ਫਿਰ ਕੀ ਹੋ ਗਿਆ? ਨਾਲੇ ਤੇਰੇ ਕੋਲ ਉਹਨੇ ਕੀ ਲੈਣਾ ਵਾ, ਤੂੰ ਤਾਂ ਜਾਣ ਕੇ ਸ਼ਰੀਕੇ ਕਰਨ ਡਈ। ਹੱਦ ਵਾਲੀ ਗੱਲ ਵਾ ਕਿਤੇ, ਕੁੜ ਕੁੜ ਕਰਦੀ ਰਹਿਣਾ ਇਹਨੇ।
ਰਮਨ ਤੂੰ ਬੜਾ ਨਹੀਂ ਬੋਲਣ।
ਮੈਂ ਕੀ ਬੋਲਣਾ ਵਾ, ਉਹ ਇਹਦੇ ਭਤੀ ਹੋਈ ਜੇ, ਲਵਲੀ ਦੇ ਕੁੜੀ ਹੋਈ ਆ।
ਅੱਛਾ, ਕਿੱਦਾਂ ਦੀ?
ਹੁਣੇ ਕਿਤੇ ਫੋਨ ਆਇਆ ਲੱਗਦਾ, ਉਹਨੇ ਮੂੰਹ ਏਡਾ ਕੀਤਾ ਵਾ, ਕੁੜੀ ਹੋ ਗਈ ਆ।
ਅੱਛਾ,
ਤੇ ਮੈਂ ਫਿਰ ਕੀ ਹੋ ਗਿਆ ਕੁੜੀ ਹੋ ਗਈ, ਤੂੰ ਨੀ ਕੁੜੀ?
ਇਹ ਵੀ ਇਹ ਨਹੀਂ ਉਹਨਾਂ ਦੇ ਘਰ ਦੀ ਕੁੜੀ?
ਆਪਣਾ ਚੇਤਾ ਭੁੱਲ ਜਾਂਦਾ ਵਾ ਨਾ। ਹੁਣ ਉਹਨਾਂ ਦੇ ਵੱਸ ਦੀ ਗੱਲ ਵਾ, ਨਾਲੇ ਪਹਿਲਾ ਜੀ ਆ, ਧੀ ਕੀ ਤੇ ਪੁੱਤ ਕੀ। ਅੱਜ ਕੱਲ ਧੀ ਪੁੱਤ ਵਿੱਚ ਫਰਕ ਤੇ ਹੈ ਹੀ ਨਹੀਂਗਾ। ਕਿਤੇ ਕਿੱਦਾਂ ਅਫਸਰ ਬਣੀਆਂ ਕੁੜੀਆਂ ਪੜ੍ਹ ਪੜ੍ਹ ਕੇ, ਕਿਤੇ ਪਾਇਲਟ ਬਣੀਆਂ ਵਾ ਕੁੜੀਆਂ, ਹੈਗਾ ਕੋਈ ਫਰਕ? ਨਾਲੇ ਜੇ ਦੁੱਖ ਹੋਊ ਤਾਂ ਉਹਨਾਂ ਨੂੰ ਹੋਊ, ਤੈਨੂੰ ਤੀਜੇ ਥਾਂ ਐਵੇਂ ਹੀ ਕਿੱਡਾ ਕੁ ਤੂੰ ਉਹਨਾਂ ਨਾਲ ਲਾ ਲਾ ਕੇ ਖਾਣ ਡਈ ਵੀ ਹੁਣ ਦੁੱਖ ਕਰਨ ਡਈ ਆ ਇਹਨਾਂ ਤੋਂ।
ਦੁੱਖ ਤੇ ਇਹਨੂੰ ਕੋਈ ਨਹੀਂ ਆ, ਉਹ ਨਹੀਂ ਉਤੋਂ ਉਤੋਂ ਹੀ ਕਰਨ।
ਮੈਂ ਤੇ ਕਿਹਾ ਸੀ ਵੀ ਜਾ ਜਾ ਕੇ ਤੇ ਵੇਖ ਆ, ਤੇ ਗਾੜੀ ਬਣਾ ਸਵਾਰ ਕੇ ਮੈਨੂੰ ਆਂਦੀ ਵੀ ਤੁਸੀਂ ਚੱਲ ਜਾਓ, ਤੁਸੀਂ ਵੇਖ ਆਓ, ਮੈਂ ਤਾਂ ਨਹੀਂ ਜਾਣਾ।
ਅੱਛਾ।
ਤੇ ਮੈਂ ਕਿਹਾ ਮੈਂ ਤਾਂ ਫਿਰ ਜਾਊਂਗੀ।
ਨਹੀਂ, ਸਾਡੀ ਤੇ ਵਾਰੀ ਨਹੀਂ ਆਉਣ ਦਿੰਦੀ ਇਹ। ਕਦੀ ਇਹਨੇ ਕਿਹਾ ਵੀ ਤੁਸੀਂ ਵੀ ਜਾਓ ਉੱਥੇ?
ਹੁਣ ਪਤਾ ਗਾੜੀਆਂ ਛਿੱਤਰ ਵੱਜਣੇ ਤਾਂ ਕਰਕੇ ਕਹਿਣ ਡਈ ਆ।
ਤੁਸੀਂ ਚੱਲ ਜਾਓ।
ਹਾਂ ਚੱਲ ਕੋਈ ਗੱਲ ਨਹੀਂ, ਆਪਾਂ ਚੱਲ ਜਾਂਗੇ ਦੋਵੇਂ ਜਾਣੇ, ਹੋ ਆਵਾਂਗੇ, ਰੁਪਈਆ ਪੰਜ ਪੰਜ ਸੌ ਦੇ ਆਵਾਂਗੇ ਉਹਨੂੰ।
ਚੱਲ ਚੱਲ ਜਾਂਗੇ। ਤੇ ਇਹ ਭੂਆ ਇਹਨੇ ਨਹੀਂ ਜਾਣਾ?
ਆਂਦੀ ਨਹੀਂ ਜਾਣਾ ਤਾਂ ਨਾ ਸਹੀ, ਅਸੀਂ ਜ਼ਬਰਦਸਤੀ ਕਹਿਣਾ ਉਹਨੂੰ ਵੀ ਜਾ।
ਵੀ ਇਹ ਤੇ ਹਫਤੇ ਦੇ ਜਾਂਦੀ ਸੀ ਚਾਰ ਚਾਰ ਵਾਰੀ, ਤੇ ਜੇ ਹੁਣ ਉਹ ਆਈ ਗਈ ਹੈ ਭਤੀ ਤੇ ਹੁਣ ਨਹੀਂ ਜਾਣਾ?
ਚੱਲ ਕੋਈ ਨਹੀਂ, ਹੁਣ ਕੰਮ ਕਰਨਾ ਪੈਣਾ ਜੇ ਜੇ ਚਲ ਵੀ ਗਈ ਤੇ। ਉਦੋਂ ਪਲੰਘ ਤੇ ਬਹਿ ਕੇ ਖਾਂਦੀ ਸੀ, ਭਰਜਾਈ ਪਕਾਉਂਦੀ ਸੀ, ਹੁਣ ਇਹਨੂੰ ਪਤਾ ਮੈਨੂੰ ਪਕਾ ਕੇ ਦੇਣੀਆਂ ਪੈਣੀਆਂ।
ਰਮਨ ਕੁੜੀ ਤੇ ਹੋ ਗਈ ਆ ਨਾ, ਮੈਨੂੰ ਨਹੀਂ ਮੈਂ ਵੀ ਇਹ ਦੋਵੇਂ ਮਾਵਾਂ ਧੀਆਂ ਉਹਦੇ ਪੈਰ ਲੱਗਣ ਦੇਣ। ਜੇ ਮੁੰਡਾ ਹੋ ਜਾਂਦਾ ਤੇ ਫੇਰ ਨਹੀਂ ਇਹਨਾਂ ਕੂਣਾ।
ਮੈਂ ਵੀ ਇਹੋ ਹੀ ਚਾਹੁੰਦੀ ਹਾਂ ਕਿ ਚੱਲ ਮਹਾਰਾਜ ਉਹਨਾਂ ਨੂੰ ਨਾ ਜੀ ਦੇ ਛੱਡਦਾ, ਪੈਰ ਤੇ ਉਹਨਾਂ ਦੇ ਅੱਗੇ ਨਹੀਂ ਲੱਗਣ ਦੇ। ਉੱਥੇ ਮਾਂ ਵਾ, ਮਾਂ ਤੇ ਖਲੋਣ ਨਹੀਂ ਦਿੰਦੀ, ਕਦੀ ਮੁੰਡੇ ਦੁਆਲੇ ਤੇ ਕਦੀ ਨੂੰਹ ਦੁਆਲੇ, ਉੱਤੋਂ ਆ ਸਾਡੀ ਸਗਾਤ ਚਲ ਜਾਂਦੀ ਆ।
ਤੇ ਨਾਲੇ ਰਮਨ ਉਹਨਾਂ ਵਿਚਾਰਿਆਂ ਦਾ ਕੀ ਵੱਸ ਸੀ? ਜੇ ਹੁਣ ਕੁੜੀ ਹੋਈ ਗਈ ਆ ਤੇ ਆਖਰ ਕਿੱਧਰ ਦੀ ਆ ਗਈ ਆ?
ਚੱਲ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਆਪੇ ਕੀ ਆਂਦੇ ਹੁੰਦੇ ਆ ਵੀ ਨੇਰੀ ਆਈ ਆ ਤੇ ਮੀਂਹ ਵੀ ਆਊਗਾ, ਹੌਸਲਾ ਤੇ ਕਰਨ।
ਹੌਸਲਾ ਹੈ ਨਹੀਂ ਨਾ।
ਨਾਲੇ ਜਿੰਨੀ ਕੁ ਤੇਰੀ ਭਰਾ ਨਾਲ ਬਣ ਡਈ ਆ, ਤੂੰ ਕਿਹੜੀ ਭਤੀਏ ਦੀ ਕਮਾਈ ਖਾਣੀ ਜਿਹੜੀ ਇੰਨੀ ਔਖੀ ਹੋਣ ਡਈ ਵੀ ਭਤੀ ਆ ਗਈ ਆ।
ਰਮਨ ਉਹ ਤੇ ਵਿਚਾਰੀ ਅੱਗੇ ਰੁਪਿੰਦਰ ਰੋਂਦੀ ਹੁੰਦੀ ਸੀ ਵੀ ਇਹ ਮੇਰੇ ਪੈਰ ਨਹੀਂ ਲੱਗਣ ਦਿੰਦੇ, ਤੇ ਹੁਣ ਤੇ ਬਿਲਕੁਲ ਨਹੀਂ ਲੱਗਣ ਦੇਣੇ ਇਹਨਾਂ ਨੇ, ਜਿੱਦਾਂ ਕੁੜੀ ਹੋ ਗਈ ਹੈ।
ਲੱਗਣ ਕਿਉਂ ਨਹੀਂ ਦੇਣੀ? ਮੁੰਡਾ ਚੰਗਾ ਹੋਵੇ ਨਾ ਤੇ ਮਾਵਾਂ ਧੀਆਂ ਦੀ ਗੁੱਤਣੀ ਨੂੰ ਦਵੇ ਵਲ ਵੀ ਮੇਰੀ ਗੱਲ ਸੁਣ, ਆਹ ਨਹੀਂ ਤੇਰੀ ਧੀ, ਇਹਨੂੰ ਤਾਂ ਤੂੰ ਉਦੋਂ ਮਾਰਿਆ ਨਾ ਗਲ ਘੁੱਟ ਕੇ, ਜਿਹਨੇ ਦੋਵਾਂ ਘਰਾਂ ਦੇ ਵਿੱਚ ਪਵਾੜੇ ਪਾਏ ਆ, ਉਧਰ ਵੀ ਤੇ ਇੱਧਰ ਵੀ।
ਇਹ ਲਵਲੀ ਇਹਨੇ ਜੋਗਾ ਹੈ ਨਹੀਂ ਨਾ।
ਲਵਲੀ ਇੰਨੇ ਜੋਗੇ ਨਹੀਂ ਤਾਂ ਹੀ ਤੇ ਸਿਰ ਤੇ ਚੜੀਆਂ, ਜੇ ਉਹ ਤਗੜਾ ਹੋਵੇ ਨਾ ਇਹਨਾਂ ਦੋਵਾਂ ਦਾ ਸਿਰ ਪਾੜਿਓ।
ਉਹਨੂੰ ਹੁਣ ਕੂਣਾ ਹੀ ਪੈਣਾ ਵਾ, ਜਦੋਂ ਇਹਨਾਂ ਜਾ ਕੇ ਉੱਥੇ ਲੜਨਾ ਝਗੜਨਾ ਸਾਰੇ ਕੰਮ ਕਰਨੇ, ਉਹਨੇ ਬੋਲਣਾ ਹੀ ਅਕਸਰ।
ਉਹ ਨਾ ਬੋਲਿਆ ਤੇ ਮੈਂ ਉਹਨੂੰ ਕਹਿ ਦੇਣਾ ਵਾ ਵੀ ਪੁੱਤ ਹੁਣ ਤੈਨੂੰ ਤਗੜਾ ਹੋਣਾ ਪੈਣਾ ਈ, ਨਹੀਂ ਤੇ ਤੇਰੀ ਘਰ ਦੀ ਦੇ ਨੀ ਪੈਰ ਲੱਗਣੇ, ਇਹਨਾਂ ਕੱਢ ਦੇਣਾ ਈ ਓ।
ਜਿੱਦਾਂ ਕਹਿਣ ਡਈ ਆ ਨਾ ਕਿ ਤੁਸੀਂ ਹੋ ਗਿਆ ਮੇਰਾ ਤਾਂ ਇਰਾਦਾ ਚੱਲੀਏ।
ਕੋਈ ਨੀ ਚੱਲ ਜਾਂਗੇ, ਹੁਣ ਤਾਂ ਬਹਾਨਾ ਮਿਲਿਆ ਵੀ ਆਪੇ ਤੂੰ ਕਹਿੰਦੀ ਆ ਵੀ ਚੱਲ ਜਾਓ।
ਹਾਂ, ਤੇ ਨਾਲੇ ਉਹਨਾਂ ਨੂੰ ਦੱਸ ਗਿਆ ਮੈਂ ਵੀ ਆਉਂਦੇ ਤੇ ਗੁੱਤੋਂ ਫੜੋ। ਰਮਨ ਤੂੰ ਏਦਾਂ ਕਰ, ਫੋਨ ਲਾ ਕੇ ਤੇ ਲਵਲੀ ਨੂੰ ਵਧਾਈ ਦੇ ਦੇ।
ਕੋਈ ਨੀ ਲਿਆਓ ਫੋਨ ਤੇ ਮੈਂ ਲਾਉਂਦੀ ਆ ਹੁਣੇ ਹੀ।
ਉਹਨੂੰ ਆਖੇ ਵੀ ਵਧਾਈ ਹੋਵੇ ਹੈਂ।
ਆਹੋ ਤੇ ਹੋਰ ਚੱਲ ਇੰਨੇ ਕੁ ਨਾਲ ਨਾ ਅਗਲੇ ਨੂੰ ਵੀ ਹੌਸਲਾ ਜਿਹਾ ਹੋ ਜਾਂਦਾ ਵਾ ਵੀ ਸਾਨੂੰ ਫੋਨ ਆਇਆ ਵਾ।
ਤੇ ਮੈਂ ਵੇਖ ਲਾਂ ਜਰਾ।
ਇਹ ਤਾਂ ਹੁਣ ਏਦਾਂ ਦੀ ਹੋ ਗਈ ਏ, ਜੇ ਸਾਰੇ ਜੀ ਏਦਾਂ ਦੇ ਹੋ ਜਾਈਏ ਨਾ ਪੂਰਾ ਨਹੀਂ ਫੜਦਾ, ਸਾਰੇ ਥਾਂ ਥਾਂ ਰੱਖਣੇ ਹੀ ਪੈਂਦੇ ਆ। ਚੱਲ ਨਾ ਫੋਨ ਤੇ ਲਾਵਾਂ ਮੁੰਡੇ ਨੂੰ ਇੱਕ ਵਾਰ, ਕੀ ਆਂਦਾ ਵਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਆਪਣਾ ਵੀ ਠੀਕ ਠਾਕ, ਵਧਾਈਆਂ ਹੋਣ ਤੈਨੂੰ।
ਤੁਹਾਨੂੰ ਵਧਾਈਆਂ ਜੀ ਬਹੁਤੀਆਂ ਬਹੁਤੀਆਂ।
ਚੱਲ ਆ ਬੜਾ ਵਧੀਆ ਹੋ ਗਿਆ। ਕਿਹਦੇ ਵਰਗੀ ਆ ਨਿੱਕੀ ਜੀ?
ਨਿੱਕੀ ਜੀ ਮੰਮੀ ਆਪਣੀ ਵਰਗੀ ਆ।
ਅੱਛਾ ਅੱਛਾ, ਠੀਕ ਠੀਕ ਵਾ।
ਹਾਂਜੀ।
ਤੇ ਕਿੱਥੇ, ਹਸਪੀਟਲ ਕੇ ਘਰੇ ਜੇ?
ਸੁਣਾਓ। ਨਹੀਂ, ਉੱਥੇ ਹਸਪੀਟਲ ਹੀ, ਮੈਂ ਤੇ ਆਇਆ ਸੀ ਘਰ, ਉਹ ਕੱਪੜੇ ਜਿਹੇ ਖੜਨੇ ਸੀ ਰੁਪਿੰਦਰ ਦੇ।
ਅੱਛਾ ਅੱਛਾ, ਠੀਕ ਠੀਕ ਆ। ਤੇ
ਆਪਾਂ ਤੇ ਉਦਾਂ ਹੀ ਗਏ ਸੀ ਤੇ ਉਹ ਆਂਦੇ ਵੀ ਹੋ ਜਾਣਾ ਵਾ ਕੇਸ, ਤੇ ਫਿਰ ਮੰਮੀ ਉੱਥੇ ਹੀ ਓਦਾਂ ਲੱਗ ਗਈ ਉਹਨਾਂ ਦੀ।
ਤੇ ਮੇਰੀ ਗੱਲ ਸੁਣ, ਨੋਰਮਲ ਹੀ ਹੋਇਆ ਵਾ?
ਹਾਂਜੀ ਹਾਂਜੀ।
ਤੇ ਫੇਰ ਤਾਂ ਛੁੱਟੀ ਮਿਲ ਹੀ ਜਾਣੀ ਹੋਣੀ ਆ।
ਹਾਂਜੀ, ਮਿਲ ਜਾਣੀ ਹੈ, ਸ਼ਾਮਾਂ ਤੱਕ ਆਂਦੇ ਦੇ ਦਾਂਗੇ।
ਤੇ ਮੰਮੀ ਲਾਗੇ ਆ?
ਹਾਂਜੀ ਹਾਂਜੀ।
ਤੇ ਮੇਰੀ ਵਧਾਈ ਨਾ ਰੁਪਿੰਦਰ ਨੂੰ ਵੀ ਦਈ ਤੇ ਮੰਮੀ ਨੂੰ ਵੀ ਦਵੀਂ।
ਕੋਈ ਗੱਲ ਨੀ, ਮੈਂ ਨਾ ਜਾ ਕੇ ਤੁਹਾਡੀ ਗੱਲ ਹੀ ਕਰਾ ਦੂੰਗਾ ਉਹਨਾਂ ਨਾਲ।
ਆਹੋ, ਗੱਲ ਕਰਾ ਦੀ ਤੇ ਕੋਈ ਗੱਲ ਨਹੀਂ, ਅਸੀਂ ਨਾ ਕੱਲ ਨੂੰ ਵੇਖਾਂਗੇ, ਛੁੱਟੀ ਮਿਲ ਗਈ ਤੇ ਮੇਰਾ ਪੁੱਤ ਦੱਸਦੀ ਅਸੀਂ ਆਵਾਂਗੇ ਫੇਰ ਵੇਖਣ।
ਕੋਈ ਨੀ ਕੋਈ ਨੀ ਮਾਸੀ ਜੀ, ਕਰ ਦਾਂਗਾ ਮੈਂ ਫੋਨ। ਮੰਮੀ ਨੇ ਭਾਵੇਂ ਕਰ ਹੀ ਦਿੱਤਾ ਹੋਏ, ਦਲਜਿੰਦਰ ਨੂੰ ਕਰਤਾ ਹੋਣਾ ਫੋਨ ਉਹਨਾਂ ਨੇ।
ਹਾਏ ਹਾਏ, ਦਲਜਿੰਦਰ ਨੂੰ ਤਾਂ ਫੋਨ ਕਰਤਾ ਸੀ, ਮੈਨੂੰ ਤਾਂ ਹੀ ਪੁੱਤ ਪਤਾ ਲੱਗਾ ਵਾ, ਉਹਨੇ ਤਾਂ ਸਿਰ ਸੁੱਟਿਆ ਵਾ।
ਸਿਰ ਸੁੱਟਿਆ ਵਾ?
ਆਹੋ, ਕੁੜੀ ਹੋ ਗਈ ਆ। ਤੇ ਮੈਂ ਕਿਹਾ ਫੇਰ ਕੀ ਹੋ ਗਿਆ, ਕੁੜੀ ਹੋ ਗਈ ਤਾਂ ਆਖਰ ਆ ਗਈ ਆ।
ਉਹ ਮਾਸੀ ਜੀ, ਉਹਨਾਂ ਨੇ ਤੇ ਉਦੋਂ ਦੇ ਸੁੱਟੇ ਆ ਜਦੋਂ ਦਾ ਉਹਨਾਂ ਨੂੰ ਪਤਾ ਲੱਗ ਗਿਆ ਵਾ ਨਾ, ਤੇ ਆਂਦੇ ਸੀ ਮੁੰਡਾ ਹੀ ਚਾਹੀਦਾ ਵਾ ਸਾਨੂੰ।
ਹਾਂ। ਮੇਰੀ ਗੱਲ ਸੁਣ ਪੁੱਤ,
ਤੁਸੀਂ ਆਪ ਸਿਆਣੇ ਜੀ, ਸਾਡੇ ਹੱਥ ਵੱਸ ਥੋੜਾ ਵਾ ਕੁਛ।
ਨਾਲੇ ਕੋਈ ਗੱਲ ਨਹੀਂ, ਪਹਿਲਾ ਫਲ ਵਾ, ਧੀ ਕੀ ਤੇ ਪੁੱਤ ਕੀ, ਅੱਜ ਕੱਲ ਨੀ ਕੋਈ ਫਰਕ।
ਹਾਂਜੀ ਹਾਂਜੀ।
ਵੇਖ ਪੁੱਤ, ਉਹ ਮਾਮਾ ਧੀਆਂ ਨਾ ਇੱਕੋ ਰਸੇ ਚੱਲੀਆਂ ਵਾ।
ਹਾਂਜੀ। ਕੀ ਤੁਹਾਨੂੰ ਮਾਸੀ ਜੀ ਦੱਸਾਂ, ਇਹਨਾਂ ਦਾ ਇੰਨਾ ਰਫੜ ਪਾਇਆ ਵਾ ਨਾ, ਕੋਈ ਗੱਲ ਕਰਨ ਵਾਲੀ ਨਹੀਂ ਹੈ।
ਰੁਪਿੰਦਰ ਦਾ ਧਿਆਨ ਹੁਣ ਤੂੰ ਰੱਖਣਾ ਵਾ, ਪੈਰ ਤੇ ਉਹਦੇ ਪਹਿਲਾਂ ਨਹੀਂ ਲੱਗਣ ਦਿੰਦੀਆਂ, ਹੁਣ ਇਹਨਾਂ ਨੇ ਕਹਿਣਾ ਵਾ ਵੀ ਕੁੜੀ ਹੋ ਗਈ ਆ। ਤੇ ਪਰ ਕੋਈ ਗੱਲ ਨਹੀਂ ਪੁੱਤ, ਇਹ ਮਹਾਰਾਜ ਦਾ ਫਲ ਹੁੰਦਾ ਵਾ।
ਉਹ ਮਾਸੀ ਜੀ, ਸਾਨੂੰ ਤਾਂ ਕੋਈ ਚਿੰਤਾ ਹੀ ਨਹੀਂ ਆ, ਅਸੀਂ ਤਾਂ ਖੁਸ਼ ਹੀ ਬੜੇ ਆ ਸਗੋਂ।
ਬਸ ਬਸ, ਇਹ ਤੇ ਤੁਹਾਨੂੰ ਖੇਡਣ ਨੂੰ ਬਾਜੀ ਮਿਲ ਗਈ ਸਗੋਂ।
ਹਾਂਜੀ, ਚਲੋ ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਬਾਅਦ ਚ ਕਰੂੰਗਾ, ਮੈਂ ਤੇ ਕੱਪੜੇ ਲੈਣ ਆਇਆ ਸੀ ਤੇ ਉਹ ਉਡੀਕਦੇ ਨਾ ਹੁਣ ਕਿਤੇ ਮੈਨੂੰ।
ਚੱਲ ਠੀਕ ਆ ਠੀਕ ਆ, ਕੋਈ ਗੱਲ ਨਹੀਂ ਪੁੱਤ, ਜਾ ਤੂੰ ਤੇ ਦੱਸ ਛੁੱਟੀ ਮਿਲੂਗੀ।
ਚਲੋ ਠੀਕ, ਕੋਈ ਨਹੀਂ ਕੋਈ ਨਹੀਂ, ਦੱਸ ਦਾਂਗੇ।
ਹਾਂ ਚੰਗਾ।
ਚੰਗਾ। ਲੈ ਦੱਸ, ਸੱਤ ਬਗਾਨੇ ਇੰਨੇ ਖੁਸ਼ ਹੋਣ ਡੇ ਆ ਤੇ ਜਿਹੜੀ ਆਪਣੀ ਕੁੜੀ ਆ ਉਹਨੇ ਸਿਰ ਸੁੱਟਿਆ। ਇਹ ਤਾਂ ਪਹਿਲੇ ਦਿਨ ਤੋਂ ਨਹੀਂ ਸੀ ਚਾਹੁੰਦੀ ਵੀ ਕੁੜੀ ਆ ਜੇ। ਦੱਸ ਜੇ ਹੁਣ ਕੁੜੀ ਹੋ ਗਈ ਆ ਤੇ ਉਹਨੂੰ ਹੁਣ ਮਾਰਦੀ ਜੰਮਦੀ ਨੂੰ। ਮੈਨੂੰ ਤਾਂ ਇਹਨਾਂ ਦੀ ਮਾਵਾਂ ਧੀਆਂ ਦੀ ਨੀ ਸਮਝ ਆਉਂਦੀ। ਮੇਰੇ ਮਗਰੋਂ ਫੋਨ ਕੀਤਾ ਹੋਣਾ ਵਾ ਨਾ, ਮੇਰੇ ਹੁੰਦਿਆਂ ਦੇ ਬੜੇ ਪੋਚੇ ਪਾਉਣ ਡਈ ਸੀ ਵੀ ਚੱਲ ਵਧੀਆ ਹੋ ਗਿਆ ਵਾ। ਚੱਲ ਮੈਂ ਕੱਪੜੇ ਤੇ ਕੱਢਾਂ ਉਹਦੇ।
ਕੁੜੀ ਤੇ ਸੌਂ ਗਈ ਆ।
ਕੀ ਕਰਨੀ ਰੁਪਿੰਦਰ?
ਕੁਛ ਨਹੀਂ ਮੰਮੀ, ਕਰਨਾ ਕੀ ਆ, ਕੁੜੀ ਨੂੰ ਸਵਾਲ ਕੇ ਹਟੀ ਸੀ।
ਹਾਂ, ਤੇ ਉੱਠ ਕੇ ਹੁਣ ਕੋਈ ਕੰਮ ਕੁੰਮ ਵੀ ਕਰ ਕੇ ਜਾਂ ਹੁਣ ਤੇ ਲੰਮੀ ਪਈ ਰਹਿਣਾ ਵਾ?
ਮੰਮੀ ਕੰਮ ਹਾਲੇ ਕੰਮ ਮੇਰੇ ਕੋ ਕਿੱਥੋਂ ਹੋਣਾ ਵਾ, ਤੁਹਾਨੂੰ ਪਤਾ ਸਹੀ ਆ ਕਿੰਨੀ ਹਾਲਤ ਹੋਈ ਹੈ ਮੇਰੀ।
ਪੱਥਰ ਜੰਮ ਕੇ ਤੇ ਮੱਥੇ ਮਾਰਿਆ ਵਾ ਸਾਡੇ ਤੇ ਤੇ ਕਹਿੰਦੇ ਕੰਮ ਹੁੰਦਾ ਨਹੀਂ ਹੁਣ ਤੇਰੇ ਕੋਲ।
ਮੰਮੀ ਹਾਲੇ ਤਾਂ ਹਸਪੀਟਲ ਤੋਂ ਆਏ ਹੀ ਆ ਤੇ ਤੁਸੀਂ ਆਉਂਦਿਆਂ ਦੁਆਲੇ ਹੋ ਗਏ ਆ। ਹਾਲੇ ਚਾਰ ਦਿਨ ਮੈਨੂੰ ਰੈਸਟ ਤੇ ਕਰਨ ਦਿਓ, ਫਿਰ ਕੰਮ ਹੀ ਕਰਨਾ ਵਾ ਮੈਂ।
ਬਥੇਰੀ ਸਾਰੀ ਦੁਨੀਆ ਰੈਸਟ ਕਰ ਲਈ ਹੈ, ਤੂੰ ਹੁਣ ਤੇ ਤੇਰੀ ਰੈਸਟ ਦੇ ਮਗਰ ਰਹਿ ਗਈ ਆ।
ਤੇ ਮੰਮੀ ਧੀਆਂ ਕਿਹੜੀਆਂ ਮਾੜੀਆਂ ਵਾ? ਤੁਹਾਡੀ ਆਪਣੀ ਵੀ ਤੇ ਹੈਗੀ ਆ, ਉਹ ਕਿੱਦਾਂ ਤੁਹਾਨੂੰ ਚੰਗੀ ਲੱਗਦੀ ਆ? ਏਦਾਂ ਮੈਨੂੰ ਇਹ ਵੀ ਪਿਆਰੀ ਲੱਗਦੀ ਆ।
ਚੰਗਾ ਕੋਈ ਗੱਲ ਨਹੀਂ, ਗਾੜੀ ਵੀ ਤੁਰੀ ਰਹੀ ਇਸ ਤਰ੍ਹਾਂ ਲੈ ਕੇ ਇਹਨਾਂ ਨੂੰ। ਬਹੁਤੀ ਹੇਜਲੀ ਬਣ ਡਈ ਤੂੰ ਇਹਨਾਂ ਦੀ। ਕਿੱਥੇ ਗਿਆ ਲਵਲੀ?
ਉਹਨਾਂ ਨੇ ਕਿੱਥੇ ਜਾਣਾ ਵਾ, ਡੱਬੇ ਲੈਣ ਗਏ ਆ।
ਕਾਹਦੇ ਵਾਸਤੇ?
ਤੇ ਮੰਮੀ ਦੇਣੇ ਨਹੀਂ ਆ ਲਾਗੇ ਬੰਨੇ?
ਸ਼ਰਮ ਨਹੀਂ ਆਉਂਦੀ ਤੈਨੂੰ ਡੱਬੇ ਵੰਡਦੇ ਨੇ ਕੁੜੀਆਂ ਦੇ?
ਮੰਮੀ ਅਸੀਂ ਤੇ ਦੇਣੇ ਆ, ਸਾਡੇ ਵਾਸਤੇ ਤੇ ਇਹੀ ਪੁੱਤ ਵਾ, ਤੁਸੀਂ ਭਾਵੇਂ ਜੋ ਮਰਜ਼ੀ ਕਹੀ ਜਾਓ।
ਹੂੰ ਜਿਹੜੀਆਂ ਧੀਆਂ ਧੀਆਂ ਹੀ ਰਹਿਣੀਆਂ ਨੇ, ਪੁੱਤ ਵਾ ਪੁੱਤ ਹੀ ਰਹਿਣੇ ਨੇ।
ਤੇ ਤੁਹਾਨੂੰ ਆਪਣੀ ਕਿੱਦਾਂ ਚੰਗੀ ਲੱਗਦੀ ਆ? ਉਹਦਾ ਤੁਸੀਂ ਮਿੰਟ ਨਹੀਂ ਵਸਾਹ ਖਾਂਦੇ।
ਉਹਦਾ ਤੇ ਤੈਨੂੰ ਬੜਾ ਦੋ ਸਾੜਾ ਪੈਂਦਾ ਵੀ ਉਹ ਜ- ਕਿਹੜੀ ਗੱਲੋਂ ਆ ਜਾਂਦੀ ਹੈ ਇੱਥੇ ਉਹ।
ਤੇ ਫਿਰ ਮੰਮੀ ਮੈਨੂੰ ਵੀ ਗੁੱਸਾ ਆਉਂਦਾ, ਮੇਰੀ ਵੀ ਧੀ ਆ, ਜੇ ਹੋ ਗਈ ਆ ਤੇ ਫਿਰ ਕੀ ਆ, ਸਾਡੇ ਵਾਸਤੇ ਤੇ ਪੋਤੀ ਆ।
ਹਾਂ ਤੇ ਗਾੜੀ ਹੋਰ ਆ ਜਾਏਗੀ ਤੇ ਫੇਰ ਕਰੇਂਗੀ। ਐਡੀ ਗੱਲ ਨਾਲ ਲਾਉਣ ਡਈ ਜਿਹੜੀ ਤੂੰ ਉਹਨੂੰ।
ਮੰਮੀ ਤੁਹਾਡੀ ਸੋਚ ਤੇ ਨਾ ਗਾੜੀ ਤੇ ਤੁਹਾਨੂੰ ਪਤਾ ਵੀ ਗਾੜੀ ਫੇਰ ਧੀ ਆਉਣੀ ਆ। ਚਲੋ ਵਾਹਿਗੁਰੂ ਸਾਨੂੰ ਅੱਗੇ ਜੀ ਵੀ ਦਊਗਾ ਹੀ, ਅਸੀਂ ਕਿਹੜੇ ਰੱਬ ਦੇ ਵਾਹ ਮਾਰੇ ਆ।
ਦਊਗਾ ਤੁਹਾਨੂੰ ਜੀ ਤੁਹਾਨੂੰ ਆਪ ਦਊਗਾ ਤੁਹਾਨੂੰ ਜੀ।
ਜਦੋਂ ਗੱਲਾਂ ਹੀ ਏਦਾਂ ਦੀਆਂ ਕਰਨੀਆਂ ਤੁਸੀਂ।
ਜਿੱਦਾਂ ਦੀ ਤੁਹਾਡੀਆਂ ਨੀ- ਨੀਤਾਂ ਨੇ ਨਾ, ਉਦਾਂ ਦੀਆਂ ਮੁਰਾਦਾਂ ਮਿਲਣ ਡਈਆਂ ਤੁਹਾਨੂੰ।
ਮੰਮੀ ਲੜੋ ਨਾ ਮੇਰੇ ਨਾਲ, ਕਿਉਂਕਿ ਹੁਣੇ ਹਲੇ ਆਈ ਆ ਤੇ ਨਾ ਮੈਂ ਕੋਈ ਨਾ ਬੋਲਿਆ ਹੀ ਜਾਣ ਦਿਆ ਵਾ ਹਲੇ।
ਨਹੀਂ ਬੋਲਿਆ ਜਾਂਦਾ ਤੂੰ ਉੱਠ ਕੇ ਤੇ ਕੰਮ ਕਰ ਚੱਲ ਕੇ ਉੱਠ ਕੇ। ਮੈਨੂੰ ਠੇਕਾ ਨਹੀਂ ਆ ਵੀ ਮੈਂ ਕਰਕੇ ਤੁਹਾਨੂੰ ਤੁਹਾਨੂੰ ਪਲੰਘ ਨੇ ਉੱਤੇ ਦੇਣੇ ਆ ਤੁਹਾਨੂੰ ਪਕਾ ਪਕਾ ਕੇ।
ਮੰਮੀ ਹਾਲੇ ਨਹੀਂ ਮੇਰੇ ਕੋਲ ਕੰਮ ਹੋਣਾ, ਘੜੀ ਰੈਸਟ ਤੇ ਕਰਨ ਦਿਓ। ਕੋਈ ਨਹੀਂ ਮੈਂ ਪਿੰਡੋਂ ਸੱਦ ਲੈਣੀ ਆ ਮੰਮੀ ਨੂੰ ਚਾਰ ਦਿਨ, ਆਪੇ ਕੋਈ ਨਹੀਂ ਉਹ ਕਢਾ ਜਾਣਗੇ।
ਜਿਹਨੂੰ ਮਰਜ਼ੀ ਸੱਦ ਲਾ, ਮੇਰੇ ਕੋਲ ਨਾ ਸਾਂਭੀ ਜਾਣੀ ਆ ਤੇ ਨਾ ਮੈਂ ਸਜਣ ਕੋ ਕਰਨਾ ਹੀ ਆ ਮੈਂ। ਸਿੱਧੀ ਜਿਹੜੀ ਗੱਲ ਵਾ।
ਚਲੋ ਨਹੀਂ ਕਰਨਾ ਤੇ ਫਿਰ ਮੈਨੂੰ ਗੱਲਾਂ ਨਾ ਨਾ ਕਰੋ, ਬਹਿ ਜਾਓ ਤੁਸੀਂ ਜਾ ਕੇ ਉੱਥੇ।
ਆਹੋ ਸੱਦ ਲਾ ਜਿਹਨੂੰ ਸੱਦ ਲਓ ਜਿਹਨੂੰ ਸੱਦਣਾ ਵਾ,
ਕੋਈ ਨਹੀਂ ਆਪੇ ਆ ਜਾਣਗੇ, ਨਾ ਹੋਊ ਤੇ ਫਿਰ ਮੈਂ ਪਿੰਡ ਚਲ ਜੂੰਗੀ, ਹੋਰ ਕੀ ਆ।
ਜਿੱਥੇ ਮਰਜ਼ੀ ਜਾ।
ਫਿਰ ਉਹਨਾਂ ਨੇ ਤਾਂ ਸਾਂਭਣਾ ਹੀ ਆ, ਉਹਨਾਂ ਦੀ ਤੇ ਧੀ ਆ, ਉਹਨਾਂ ਨੂੰ ਤੇ ਦੁੱਖ ਵਾ।
ਆਹੋ ਜਿਹੜੀ ਸਾਨੂੰ ਲੋੜ ਸੀ ਉਹ ਤੇ ਸਾਡੀ ਪੂਰੀ ਹੋਈ ਨੀ ਤੇ ਇਹਦੀਆਂ ਜੇ ਪੱਥਰ ਜੰਮ ਕੇ ਤੇ ਬਹਿ ਗਈ ਤੇ ਹੁਣ ਮਾਂ ਕੋਲ ਚੱਲ ਜੂੰਗੀ ਮੈਂ, ਫਲਾਣਾ ਥਾਂ ਚੱਲ ਜੂੰਗੀ ਮੈਂ ਹੁਣ। ਜਿੱਥੇ ਮਰਜ਼ੀ ਜਾ, ਜਿੱਥੇ ਜਾਣਾ ਵਾ। ਕੁੜੀ ਨੂੰ ਚੁੱਕ ਕੇ ਨਾ ਤੇ ਚੱਲ ਜਾ ਪੇਕੇ ਉੱਥੇ। ਜਿਹੜਾ ਤੁਸੀਂ ਕਲੇਸ਼ ਪਾਇਆ ਇਹਨਾਂ ਤੁਹਾਡੇ ਕਲੇਸ਼ ਦੇ ਸਾਰੇ ਸਾਰਾ ਕੁਝ ਕੀਤਾ ਵਾ ਇੱਥੇ। ਜੇ ਉਹ ਕਰਮਾਂ ਵਾਲੀ ਆ ਜਾਂਦੀ ਤੇ ਉਹਨੂੰ ਉਹਨੂੰ ਤੇ ਤੁਸੀਂ ਜਾਣਿਆ ਹੀ ਨਹੀਂ ਨਾ ਕਿਤੇ ਵੀ ਵੀ ਅਸੀਂ ਵੀ ਜੇ ਕਦੇ ਜਾਣੀਏ ਉਹਨੂੰ ਅਸੀਂ।
ਮੰਮੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਇਹ ਨੀਤ ਨੂੰ ਮੁਰਾਦਾਂ ਮਿਲਣ ਡਈਆਂ ਨੇ ਤੁਹਾਨੂੰ।
ਮੰਮੀ ਬਥੇਰਾ ਕੁਝ ਕਰਦੇ ਰਹੇ, ਬਹੁਤ ਕੁਝ ਕਰਦੇ ਰਹੇ ਆ ਉਹਦੇ ਨਾਲ, ਪਰ ਤੁਸੀਂ ਨਾ ਉਹੀ ਗੱਲਾਂ ਕਰਦੇ ਬਾਰ-ਬਾਰ।
ਕੀ ਕੀਤਾ ਉਹਦੇ ਨਾਲ?
ਹੋਰ ਦੱਸੋ ਕੀ ਕਰੀਏ, ਸਾਰਾ ਕੁਝ ਤੇ ਕਰਦੇ ਰਹੇ ਆ ਉਹਦਾ,
ਨੀ ਕੀਤਾ ਕੀ ਆ?
ਤੇ ਪਿੱਛੇ ਰਹਿ ਵੀ ਕੀ ਗਿਆ ਵਾ? ਹਿੱਸੇ ਦਾ ਕੋਈ ਇਥੋਂ ਲੈ ਗਈ ਆ, ਹੋਰ ਮਗਰ ਦੱਸੋ ਕੀ ਰਹਿ ਗਿਆ ਵਾ?
ਤੇ ਖਾਣਾ ਨੀ ਉਹਨੇ, ਜਦੋਂ ਤੁਸੀਂ ਜਾਣਨਾ ਨੀ ਉਹਨੇ ਤੇ ਖਾਣਾ ਨੀ ਉਹਨੇ।
ਆਹੋ ਤੇ ਫਿਰ ਬਸ ਠੀਕ ਵਾ, ਜਿੱਦਾਂ ਫਿਰ ਉਹ ਚੱਲਦੀ ਉਦਾਂ ਹੀ ਆਪਾਂ ਚੱਲਣਾ ਵਾ।
ਆਹੋ ਤੇ ਮੈਂ ਨੀ ਉਹ ਲੰਗਰ ਲੂੰਗਰ ਪਕਾਉਣਾ ਤੇ ਨਾ ਮੈਨੂੰ ਕੋਈ ਲੋੜ ਆ ਪਕਾਉਣ ਦੀ। ਜਾਂ ਜਿ- ਜਾਂ ਮੈਂ ਸੱਦ ਲਾ ਮਾਂ ਤੇ ਜਾਂ ਚੱਲ ਜਾ ਉੱਥੇ ਚੁੱਕ ਕੇ ਸ- ਸਗਾਤ ਨੂੰ ਇੱਥੋਂ।
ਕੋਈ ਨਹੀਂ ਮੰਮੀ, ਚੱਲ ਜੂੰਗੀ, ਪਰ ਇਹ ਵੀ ਜਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਦੇ ਆ ਨਾ, ਇਹ ਇੱਕ ਨਾ ਇੱਕ ਦਿਨ ਗਾੜੀ ਆਉਂਦੀਆਂ ਹੁੰਦੀਆਂ ਵਾ।
ਆਹੋ। ਕੋਈ ਗੱਲ ਨਹੀਂ, ਆ ਜਾਣਗੀਆਂ ਤੇ ਕੋਈ ਗੱਲ ਨਹੀਂ।
ਨਾ ਤੁਸੀਂ ਇਹ ਨਾ ਸੋਚੋ ਕਿ ਸਦਾ ਦਿਨ ਸਾਡੇ ਤੇ ਇਦਾਂ ਹੀ ਰਹਿਣੇ ਆ।
ਜਾਂ ਕਾਟਿਆ ਦਿਨ ਜਾ ਕੇ ਉੱਥੇ ਜੇ ਕੱਟਣੇ ਆਉਂਦੀਆਂ ਨੇ। ਨਾ ਮੈਂ ਸਾਂਭਣਾ ਹੀ ਆ ਤੇ ਨਾ ਮੈਂ ਚ- ਮੈਂ ਪਕਾ ਕੇ ਦੇਣੀ ਆ ਰੋਟੀ।
ਮੁੜ ਕੇ ਨਾ ਤੁਹਾਡੀ ਧੀ ਨੇ ਲਾਗੇ ਲੱਗਣਾ ਤੇ ਨਾ ਕਿਸੇ ਹੋਰ ਨਹੀਂ, ਅਸੀਂ ਕੰਮ ਆਉਣਾ ਵਾ।
ਨਾ ਲੱਗੇ ਕੋਈ ਵੀ, ਨਾ ਧੀ ਲੱਗੇ ਨਾ ਤੁਸੀਂ ਲੱਗੋ, ਕੋਈ ਨਾ ਲੱਗੇ ਮੇਰੇ ਲਾਗੇ ਤੁਸੀਂ।
ਚਲੋ ਕੋਈ ਨਹੀਂ, ਮੰਜਿਓ ਨੇੜੇ ਹੀ ਆ ਭੌਂ, ਇੰਨਾ ਰੱਬ ਨਹੀਂ ਭੁਲਾ ਲਈਦਾ ਹੋਈਦਾ, ਉਹਨੂੰ ਚੇਤੇ ਰੱਖੀਦਾ ਵਾ।
ਆਹੋ। ਰੱਖਿਆ ਵਾ।
ਆਹ ਤਾਂ ਬਸ ਠੀਕ ਆ, ਕੋਈ ਨਹੀਂ।
ਜਿੱਦਾਂ ਦੀ ਤੁਹਾਡੀ ਨੀਤ ਵਾ ਨਾ, ਉਹ ਰੱਖਿਆ ਵਾ ਕੋਲ ਮੈਂ।
ਚੱਲ ਮੰਮੀ ਮੈਨੂੰ ਬੁਲਾਓ ਨਾ, ਇਹਨਾਂ ਮੇਰੇ ਕੋਲ ਨਹੀਂ ਬੋਲਿਆ ਜਾਣ ਡਿਆ।
ਨਾ ਕਾਹਨੂੰ ਬੋਲਿਆ ਜਾਣ ਡਿਆ, ਤੇਰੇ ਗੋਲੀ ਜੇ ਵੱਜੀ ਆ ਤੈਨੂੰ। ਉੱਠ ਕੇ ਤੇ ਚੌਂਕੇ 'ਚ ਵੇਖ ਲਾ ਜਾਂ ਰਸੋਈ ਦੇ ਵਿੱਚ ਜਾ ਕੇ, ਜੇ ਕੋਈ ਕਰਨ ਵਾਲਾ ਤੇ ਕਰ ਲਾ। ਜੰਮ ਕੇ ਤੇ ਲੈ ਆਈ ਆਂ ਤੇ ਮੈਂ- ਮੇਰੇ ਸਰਾਣੇ ਸਾਰਾ ਦਿਨ ਮਰ ਗਈ ਕੱਲ ਤੇਰੇ ਮਗਰ ਪਾਉਂਦੀ ਉੱਥੇ ਮੈਂ। ਮੈਂ ਤਾਂ ਕਿਹਾ ਮੈਂ ਖੁਸ਼ੀ ਖੁਸ਼ਾਈ ਨਾਲ ਕਿਤੇ ਘਰ ਆਵਾਂਗਾ ਤੇ ਮੈਨੂੰ ਤੇ ਪੱਥਰ ਮੱਥੇ ਮਾਰ ਕੇ ਤੇ ਸੁੱਟਤਾ ਮੇਰੇ ਪਿੰਡੀ।
ਕੀ ਕਰਾਂ, ਇਹਨਾਂ ਨੇ ਨਾ ਸੱਚੀ ਮੈਨੂੰ ਇੰਨਾ ਤੰਗ ਕੀਤਾ ਵਾ ਨਾ ਕਿ ਕੋਈ ਕਹਿਣ ਦੀ ਗੱਲ ਨਹੀਂ ਆ। ਹਾਲੇ ਤਾਂ ਦੂਜੀ ਭੈਣ ਨੇ ਆਉਣਾ ਵਾ, ਉਹਨੇ ਪਤਾ ਨਹੀਂ ਹਾਲੇ ਆ ਕੇ ਇੱਥੇ ਕੀ ਕਰਨਾ ਤੇ ਕੀ ਨਹੀਂ ਕਰਨਾ। ਰੱਬਾ ਕਿਤੇ ਤੂੰ ਵੀ ਮੇਰੀ ਸੁਣ ਲੈਂਦਾ ਕਿ ਮੈਨੂੰ ਇਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਣੀਆਂ ਸੀ। ਮੇਰੀ ਤੇ ਧੀ ਆ, ਮੈਨੂੰ ਤੇ ਦੁੱਖ ਵਾ ਜਿੱਦਾਂ ਇਹ ਇਦਾਂ ਕਰਨ ਡਈ ਆ, ਜਿੱਦਾਂ ਇਹਦੀ ਆਪਣੀ ਹੁੰਦੀ ਨਹੀਂ ਆ। ਆਪਣੀ ਕਿੱਦਾਂ ਇਹਨੂੰ ਚੰਗੀ ਲੱਗਦੀ ਆ, ਏਦਾਂ ਸਾਨੂੰ ਵੀ ਤੇ ਚੰਗੀ ਲੱਗਦੀ ਆ। ਹੱਦ ਹੀ ਕਰੀ ਜਾਂਦੀ ਆ ਕਿਤੇ। ਇਹਨਾਂ ਨੇ ਮੈਨੂੰ ਜਾਪਦਾ ਵਾ ਕਿ ਮੈਨੂੰ ਨੀ ਗਾ ਸਾਂਭਣਾ ਹੈਗਾ, ਮੈਂ ਪਿੰਡ ਹੀ ਚੱਲ ਜਾਣਾ ਵਾ। ਇਹ ਕੀ ਚਾਰ ਦਿਨ ਸੌਖੇ ਤੇ ਨਿਕਲ ਜਾਣਗੇ ਉੱਥੇ। ਹੁਣ ਧੀ ਵਿਚਾਰੀ ਨੂੰ ਤੇ ਪਾਲਣਾ ਹੀ ਆ ਮੈਂ, ਮੈਂ ਕਿੱਥੇ ਧੱਕਾ ਦਊਂਗੀ ਇਹਨੂੰ।
ਕੀ ਕਰਾਂ, ਨਾ ਤੇ ਮੈਨੂੰ ਹੁਣ ਉਹ ਜਿਹੜੀ ਜੰਮੀ ਆ ਉਹ ਚੰਗੀ ਲੱਗਦੀ ਆ, ਨਾ ਮੈਨੂੰ ਇਹ ਫਿਰਦੀ ਚੰਗੀ ਲੱਗਣ ਡਈ ਆ। ਮੈਂ ਤਾਂ ਨਹੀਂ ਪੇਕੇ ਚੱਲ ਜੇ ਤੇ ਚੰਗਾ ਹੀ ਸੋ ਜੇ, ਚਲੋ ਉੱਥੇ ਪਲਦੀ ਰਹੇ ਜਾ ਕੇ। ਕੀ ਕਰਾਂ ਮੈਂ, ਕਿੰਨਾ ਕੁ ਚਿਰ ਮੈਂ ਲੰਗਰ ਪਕਾ ਪਕਾ ਕੇ ਦੇਣਾ ਵਾ ਇਹਨਾਂ ਨੂੰ। ਏਡੀ ਜਾਨ ਔਖੀ ਕੀਤੀ ਆ ਕਦੇ ਇਹਨਾਂ ਨੇ ਕਦੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਠੀਕ ਵਾ, ਤੇ ਤੂੰ ਇੱਥੇ ਬੈਠੀ ਆ?
ਬਹਿਣਾ ਕੀ ਆ, ਛੋਕਰੀ ਜੰਮ ਕੇ ਬੈਠੀ ਆ, ਨਾ ਕਿ ਕੰਮ ਨੂੰ ਹੱਥ ਲਾਉਂਦੀ ਆ ਨਾ ਕੁਛ।
ਮੰਮੀ, ਇਹੋ ਹੀ ਹਾਲ ਮੇਰਾ ਵਾ। ਮੈਂ ਵੀ ਉੱਥੇ ਨਾ ਇਦਾਂ ਹੀ ਬਸ ਜਦੋਂ ਦਾ ਮੈਨੂੰ ਪਤਾ ਲੱਗਾ ਵਾ ਨਾ ਤੇ ਮੇਰਾ ਤਾਂ ਕੁਛ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ।
ਹੂੰ।
ਪਰ ਕੀ ਕਰਾਂ, ਉਹ ਜਿਹੜੇ ਬੈਠੇ ਆ ਉੱਥੇ ਉਹਨਾਂ ਨੂੰ ਲੰਗਰ ਪਕਾ ਕੇ ਤੇ ਦੇਣਾ ਹੀ ਪੈਣਾ ਵਾ। ਉਹਨਾਂ ਨੂੰ ਤਾਂ ਕੋਈ ਹੈ ਹੀ ਨਹੀਂ ਆ ਮਾਸਾ ਜਿੰਨਾ ਵੀ ਕਿਸੇ ਦੇ ਨਾਲ ਕੀ ਬਣ ਡਿਆ ਤੇ ਕੀ ਨਹੀਂ।
ਜੇ ਕਦੇ ਪੁੱਤ ਹੁੰਦਾ ਤੇ ਮੈਂ ਚਾਈਂ ਚਾਈਂ ਕਿਤੇ ਸਾਂਭਣਾ ਸੀ, ਮੈਂ ਸਾਰੇ ਕੰਮ ਚਾਈਂ ਚਾਈਂ ਕਰਨੇ ਸੀਗਾ। ਤੇ ਕੀ ਕਰਾਂ ਮੈਂ, ਮੈਂ ਤਾਂ ਸੜ ਕੇ ਸਵਾਹ ਹੀ ਹੋ ਗਈ ਆ ਕਿਤੇ ਇਹਨਾਂ ਕੋਲ।
ਮੈਨੂੰ ਤੇ ਆਪ ਇਹੋ ਹੀ ਵੀ ਚੱਲ ਮੁੰਡਾ ਹੋ ਜਾਂਦਾ ਤੇ ਕਿੱਡੇ ਚਾਵਾਂ ਦੇ ਨਾਲ ਆਉਣਾ ਸੀ ਮੈਂ, ਤੇ ਮੇਰਾ ਹੁਣ ਨਾ ਆਉਣ ਨੂੰ ਬਿਲਕੁਲ ਜੀ ਨਹੀਂ ਕਰਨ ਡਿਆ। ਪਰ ਮੈਨੂੰ ਵੀ ਇਹ ਹੀ, ਉਹ ਕਹਿੰਦੀ ਸੀ ਵੀ ਮੈਂ ਜਾ ਕੇ ਤੇ ਵੇਖ ਆਉਂਦੀ ਹਾਂ।
ਅੱਛਾ।
ਮੈਂ ਕਿਹਾ ਜੇ ਕਿਤੇ ਇਹ ਚੱਲ ਗਏ ਨਾ ਦੋਵੇਂ ਜਾਣੇ, ਇਹਨਾਂ ਨੇ ਉੱਥੇ ਉੱਥੇ ਜਾ ਕੇ ਨਾ ਸਾਡੀਆਂ ਹੀ ਚੁਗਲੀਆਂ ਕਰਨੀਆਂ ਵਾ।
ਆਹ ਤੇ ਹੋਰ ਕੀ ਕਰਨਾ ਸੀ ਆਣ ਕੇ ਉਹਨਾਂ ਨੇ।
ਤੇ ਮੈਂ ਤਾਂ ਕਰਕੇ ਨਾ ਮੈਂ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਰਹਿਣ ਦਿਓ, ਤੇ ਮੈਂ ਮੈਂ ਕਿਹਾ ਕੋਈ ਨਹੀਂ ਜਾ ਕੇ ਤੇ ਵੇਖ ਆਉਂਦੀ। ਨਾਲੇ ਮੈਂ ਕਿਹਾ ਉਹਨਾਂ ਨੂੰ ਵੀ ਹੋ ਜਾਊਗਾ ਵੀ ਇਹ ਗਈ ਆ ਵੇਖਣ, ਨਹੀਂ ਤੇ ਉਹਨਾਂ ਨੇ ਫੇਰ ਮੈਨੂੰ ਮਿਹਣੇ ਮਾਰਨੇ ਸੀ ਵੀ ਭਰਾ ਨਾਲ ਬਣਦੀ ਨਹੀਂ ਆ ਤੇ ਤਾਂ ਨਹੀਂ ਕੁੜੀ ਵੇਖਣ ਗਈ।
ਮੈਂ ਮੈਂ ਤੇ ਇਹਨੂੰ ਵੀ ਜਵਾਬ ਦੇਈ ਜਾਣ ਡਈ ਆ, ਮੈਂ ਨਹੀਂ ਪੇਕੇ ਚੱਲ ਜਾ ਤੇ ਉੱਥੇ ਪਾਲ ਲੈ ਜਾ ਕੇ ਇਹਨੂੰ।
ਤੇ ਤੂੰ ਘਲਾ ਹੀ ਇਹਨੂੰ ਪੇਕੇ, ਤੂੰ ਕਿੰਨਾ ਕੁ ਕੰਮ ਕਰੇਂਗੀ?
ਆਹ ਮੈਂ ਆਖਣ ਡਈ ਇਹਨੂੰ ਵੀ ਜਾ ਮੁੰਡਾ ਲੱਭ ਲਈ ਤੇ ਜਾਂ ਇਹਨੂੰ ਚੱਲ ਜਾ ਜਿੱਥੇ ਜਾਣਾ ਵਾ। ਮੇਰੇ ਕੋਲ ਨਹੀਂ ਸਾਂਭੀ ਜਾਂਦੀ ਤੇ ਨਾ ਮੈਂ ਸਾਂਭਣਾ ਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਹੁਣ ਆਈ ਆ ਨਾ, ਇਹਨੂੰ ਮੈਂ ਕਹਿੰਨੀ ਆ ਸਿੱਧਾ ਸਿੱਧਾ ਵੀ ਤੂੰ ਚੁੱਪ ਕਰਕੇ ਨਾ ਤੇ ਪੇਕੇ ਚੱਲ ਜਾ ਤੇ ਉੱਥੇ ਸਵਾ ਮਹੀਨਾ ਕਰਾ ਲਿਆ। ਮੰਮੀ ਲਵਲੀ ਗਿਆ ਕਿੱਥੇ ਆ?
ਨਹੀਂ ਉਹਨੇ ਕਿੱਥੇ ਜਾਣਾ ਵਾ, ਉਹ ਤੇ ਡੱਬੇ ਲੈਣ ਗਿਆ ਵਾ।
ਡੱਬੇ?
ਉਹ ਛੋਕਰੀ ਦੇ ਡ- ਮੈਂ ਡੱਬੇ ਵੰਡਣੇ ਹੀ ਆਂਦਾ।
ਹਾਏ ਹਾਏ, ਇਹਦੇ ਦਿਮਾਗ ਨੂੰ ਕੀ ਹੋ ਗਿਆ ਵਾ ਭਲਾ?
ਉਹ ਆਂਦੀ ਉਹ ਵੀ ਆਂਦੀ ਸਵਾਣੀ ਆਖਣ ਡਈ, ਆਂਦੀ ਮੈਂ ਵੰਡਣੇ ਨੇ ਡੱਬੇ ਉਹਨਾਂ ਨੇ ਕੁੜੀ ਦੇ।
ਕੁੜੀ ਦੇ ਡੱਬੇ ਵੰਡਣੇ ਇਹਨੇ? ਚੱਲ ਕੋਈ ਨਹੀਂ, ਬਹਿ ਇੱਥੇ ਤੂੰ, ਮੈਂ ਡੱਬੇ ਵੰਡਾਉਣੀ ਆ ਇਹਨਾਂ ਦੇ, ਤੇਰੇ ਕੋਲ ਨੀ ਗੱਲ ਬਣਨੀ ਏ।
ਆਹ।